ਵੀਡੀਓ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਆਪਣੀ ਰਾਏ ਵੀ ਜ਼ਰੂਰ ਦਿਓ। ਅੱਜ ਕੱਲ੍ਹ ਵੀਰੇ ਸਿਸਟਮ ਚੱਲ ਰਿਹਾ ਕਬੱਡੀ ਦਾ, ਜਿਹੜੇ ਭਰਾ ਟੂਰਨਾਮੈਂਟ ਕਰਾਉਂਦੇ ਆ ਹਨਾ, ਕਈ ਤਾਂ ਬਹੁਤ ਵਧੀਆ ਟੂਰਨਾਮੈਂਟ ਕਰਾਉਂਦੇ ਜਿਹੜੇ ਸਾਲੋਂ ਸਾਲ ਪੁਰਾਣੇ ਚੱਲਦੇ ਆ ਰਹੇ ਆ, ਵਧੀਆ ਕਮੇਟੀਆਂ ਨੇ ਬਈ, ਮਾਣ ਸਤਿਕਾਰ ਕਰਦੇ ਆ ਹਰ ਇੱਕ ਦਾ। ਤੇ ਇੱਕ ਬਈ ਪੈਸਾ ਇਕੱਠਾ ਕਰਨ ਲੱਗੀ ਹੋਈ ਆ ਜਨਤਾ, 21,000 15,000 ਇਨਾਮ ਰੱਖ ਕੇ 1000 ਰੁਪਇਆ ਐਂਟਰੀ, ਠੀਕ ਹੈ ਜੀ। ਮੁੜ ਕੇ ਟੀਮਾਂ ਐਂਟਰ ਹੋ ਜਾਂਦੀਆਂ ਨੇ 100, 50, 60, 100 ਨੇੜੇ ਵੀ ਹੋ ਜਾਂਦੀ ਆ, ਹੋਈਆਂ ਨੇ ਕਈ ਟੂਰਨਾਮੈਂਟਾਂ ਦੇ। ਤੇ ਬਈ ਉਹ ਇਨਾਮ ਤੋਂ ਡਬਲ ਪੈਸੇ ਐਂਟਰੀ ਦੇ ਇਕੱਠੇ ਕਰ ਲੈਂਦੇ ਨੇ ਤੇ ਮੁੜ ਕੇ ਉਹ ਪੈਸਾ ਕੋਈ ਨਹੀਂ ਦਿੰਦੇ ਵੀ ਟੀਮਾਂ ਨੂੰ, ਕੋਰੇ ਹੱਥ ਖੜੇ ਕਰ ਦਿੰਦੇ ਨੇ ਵੀ ਸਾਡੇ ਕੋਲ ਤਾਂ ਬਜਟ ਨਹੀਂ ਹੈਗਾ। ਬਈ ਜੇ ਤੁਹਾਡੇ ਕੋਲ ਬਜਟ ਨਹੀਂ ਹੈਗਾ, ਭਰਾ ਬਣ ਕੇ ਫਿਰ ਟੂਰਨਾਮੈਂਟ ਨਾ ਕਰਾਇਆ ਕਰੋ ਯਾਰ। ਤੁਹਾਡੇ ਟੂਰਨਾਮੈਂਟ ਕਰਾਉਣ ਨਾਲ ਬਈ ਪਲੇਅਰਾਂ ਦਾ ਬਹੁਤ ਨੁਕਸਾਨ ਹੁੰਦਾ। ਖਿਡਾਰੀ ਨੇ ਖੇਡਣ ਆਉਣਾ ਹੀ ਆਉਣਾ, ਨਹੀਂ ਬੈਠ ਹੁੰਦਾ। ਜਦੋਂ ਪੋਸਟਰ ਦੇਖ ਲੈਣਾ ਫਲਾਣੇ ਪਿੰਡ ਮੈਚ ਆ, ਪਲੇਅਰਾਂ ਨੇ ਵੀਰੇ ਆਉਣਾ ਹੀ ਆਉਣਾ। ਪਰ ਤੁਸੀਂ ਵੀਰੇ ਆਪਣੇ ਪਿੰਡ ਸੱਦ ਕੇ ਹੱਡ ਪੈਰ ਤੜਵਾ ਕੇ ਬਾਈ ਉਹਨਾਂ ਨੂੰ ਜਲੀਲ ਕਰਕੇ ਤੋਰਦੇ ਹੋ ਪਿੰਡੋਂ ਵੀ ਅਸੀਂ ਕਿਹੜਾ ਤੁਹਾਨੂੰ ਬੁਲਾਇਆ, ਅਸੀਂ ਕਿਉਂ ਖਰਚਾ ਦਈਏ ਤੁਹਾਨੂੰ, ਅਸੀਂ ਕਿਹੜਾ ਪੋਸਟਰ ਤੇ ਲਿਖਿਆ ਹੋਇਆ, ਤੁਸੀਂ ਪੋਸਟਰ ਦਿਖਾਈ ਜਾਂਦੇ ਹੁੰਦੇ ਹੋ, ਕਿਤੇ ਲਿਖਿਆ ਹੋਇਆ ਵੀ ਅਸੀਂ ਖਰਚਾ ਦੇਵਾਂਗੇ। ਬਾਈ ਪੈਸੇ ਇਕੱਠੇ ਭਾਈ ਬਣ ਕੇ ਯਾਰ ਕੋਈ ਹੋਰ ਕੰਮ ਕਾਰ ਕਰ ਲਓ ਯਾਰ। ਕਬੱਡੀ ਦਾ ਯਾਰ ਮਾਂ ਖੇਡ ਕਬੱਡੀ ਹੈ ਹਨਾ, ਸਾਰਾ ਪੰਜਾਬ ਇਹਨੂੰ ਪਿਆਰ ਕਰਦਾ। ਇਹ ਕਿਉਂ ਯਾਰ ਹਨਾ ਜੱਖਣਾ ਵੱਢਣ ਲੱਗੇ ਹੋ ਕਬੱਡੀ ਪਲੇਅਰਾਂ ਦਾ ਯਾਰ ਖੂਨ ਪਸੀਨੇ ਦੀ ਕਮਾਈ ਇਹ ਯਾਰ। ਬਾਈ ਤੁਸੀਂ ਟੂਰਨਾਮੈਂਟ ਜਿਹੜੇ ਆਏ ਆ ਫੇਕ ਜੇ ਟੂਰਨਾਮੈਂਟ ਕਰਾਉਣੇ ਹੋ, ਤੁਹਾਡਾ ਵੀਰੇ ਕੋਈ ਫਾਇਦਾ ਨਹੀਂ ਯਾਰ ਟੂਰਨਾਮੈਂਟ ਕਰਾਏ ਦਾ। ਹਾਂ ਪਰ ਫਾਇਦਾ ਤੁਹਾਡਾ ਤਾਂ ਹੋ ਜਾਂਦਾ, ਤੁਸੀਂ ਤਾਂ ਬਈ ਪੈਸੇ ਪੂਸੇ ਕਮਾ ਲੈਂਦੇ ਹੋ, ਪਰਚੀਆਂ ਪੁਰਚੀਆਂ ਕੱਟਦੇ ਹੋ ਹਨਾ, ਪਿੰਡ ਚੋਂ ਪੈਸੇ ਇਕੱਠੇ ਹੋ ਜਾਂਦੇ ਨੇ। ਸਾਡੀਆਂ ਐਂਟਰੀਆਂ ਨਾਲ ਥੋੜੀ ਟੂਰਨਾਮੈਂਟ ਹੁੰਦਾ ਬਈ। ਜੇ ਸਾਡੀਆਂ ਐਂਟਰੀਆਂ ਨਾਲ ਇਹ ਟੂਰਨਾਮੈਂਟ ਕਰਾਉਣਾ ਹੈ, ਲਾਹਨਤ ਆ ਵੀ ਤੁਹਾਡੇ ਟੂਰਨਾਮੈਂਟ ਕਰਾਉਣ ਤੇ। ਫਿਰ ਟੂਰਨਾਮੈਂਟ ਕਰਾਉਣ ਦਾ ਕੀ ਫਾਇਦਾ ਜੇ ਤੁਹਾਨੇ ਪਲੇਅਰਾਂ ਦੀ ਐਂਟਰੀ ਨਾਲ ਹੀ ਟੂਰਨਾਮੈਂਟ ਕਰਾਉਣਾ। ਭਰਾ ਬਣ ਕੇ ਯਾਰ ਐਦਾਂ ਨਾ ਕਰਿਆ ਕਰੋ, ਖਿਡਾਰੀ ਦੀ ਘੱਟੋ ਘੱਟ ਐਂਟਰੀ ਤਾਂ ਮੋੜ ਦਿਆ ਕਰੋ। ਤੁਹਾਡੇ ਪਿੰਡ ਖੇਡਣ ਆਇਆ, ਤੁਹਾਡਾ ਮੇਲਾ ਬਣਾਇਆ ਖਿਡਾਰੀਆਂ ਨੇ। ਮੇਲਾ ਤਾਂ ਹੀ ਬਣਦਾ ਜੇ ਖਿਡਾਰੀ ਗਰਾਊਂਡ 'ਚ ਉਤਰਦੇ ਆ। ਜਦੋਂ ਖਿਡਾਰੀ ਗਰਾਊਂਡ 'ਚ ਨਹੀਂ ਹੁੰਦੇ, ਪਤਾ ਆਪਣੇ ਦਰਸ਼ਕ ਭਰਾ ਕਿਵੇਂ ਕੂਕਾਂ ਮਾਰਦੇ ਆ। 5 ਮਿੰਟ ਨਹੀਂ ਬੈਠ ਹੁੰਦਾ ਜੇ ਮੈਚ ਰੁਕ ਜੇ, ਕੂਕਾਂ ਮਾਰਨ ਲੱਗ ਜਾਂਦੇ ਦਰਸ਼ਕ ਭਰਾ, ਇੰਨਾ ਪਿਆਰ ਕਰਦੇ ਆ ਖੇਡ ਨੂੰ।
ਭਰਾ ਬਣ ਕੇ ਯਾਰ ਜੇ ਟੂਰਨਾਮੈਂਟ ਕਰਾਉਣਾ, ਤੁਸੀਂ ਸਾਰੀਆਂ ਚੀਜ਼ਾਂ ਦੇ ਬਜਟ ਸੈੱਟ ਕਰ ਲੈਂਦੇ ਹੋ, ਹਨਾ। ਰੈਫਰੀ ਭਰਾ ਆਪਣੇ, ਕਮੈਂਟਰੀ ਵਾਲੇ ਵੀਰੇ ਆਪਣੇ, ਜਾਲ ਵਾਲੇ ਭਰਾ ਆਪਣੇ, ਪੇਜਾਂ ਵਾਲੇ ਵੀਰ ਆਪਣੇ, ਲਾਈਟਾਂ ਵਾਲੇ ਵੀਰ ਆਪਣੇ, ਸਾਰੀ ਇਹ ਫੈਮਿਲੀ ਆ। ਤੁਸੀਂ ਉਹ ਸਾਰੇ ਦੱਸੋ, ਤੁਸੀਂ ਕੋਈ ਫ੍ਰੀ ਆਂਦਾ ਉਹਨਾਂ ਚੋਂ? ਕੋਈ ਕਮੈਂਟਰੀ ਵਾਲਾ, ਕੋਈ ਰੈਫਰੀ, ਕੋਈ ਜਦੋਂ ਜਿੱਥੇ ਪ੍ਰੇਮ ਪਿਆਰ ਹੁੰਦਾ ਉਹ ਤੁਹਾਡੀ ਗੱਲ ਆ। ਕੋਈ ਵੀ ਫ੍ਰੀ ਆਉਂਦਾ ਟੂਰਨਾਮੈਂਟ ਤੇ? 1000, 2000, 1500, 2500 ਜੋ ਵੀ ਮਾਣ ਤਾਣ ਅਗਲੇ ਦਾ ਦਿੰਦੇ ਹੋ ਨਾ ਤੁਸੀਂ। ਫਿਰ ਕਬੱਡੀ ਖਿਡਾਰੀਆਂ ਦੇ ਪਰਿਵਾਰ ਨਹੀਂ ਹੈਗੇ? ਜਿਹੜੀ ਕਬੱਡੀ ਦੇ ਨਾਲ ਆਹ ਸਾਰਾ ਸਰਕਲ ਚੱਲ ਰਿਹਾ, ਉਹੀ ਕਬੱਡੀ ਦੇ ਪਲੇਅਰਾਂ ਨੂੰ ਤੁਸੀਂ ਜਲੀਲ ਕਰਦੇ ਹੋ, ਨਾਲੇ ਉਹਨਾਂ ਤੋਂ ਪੈਸੇ ਨਹੀਂ ਦਿੰਦੇ। ਬਾਈ ਖਿਡਾਰੀਆਂ ਦੇ ਵੀ ਪਰਿਵਾਰ ਨੇ। ਮੁੜ ਕੇ ਫਿਰ ਤੁਸੀਂ ਇੰਟਰਵਿਊਆਂ 'ਚ ਪਲੇਅਰ ਰੋਂਦੇ ਦੇਖਿਆ ਨਾ, ਬਾਈ ਯਾਰ ਮੇਰਾ ਕੁਛ ਨਹੀਂ ਬਣਿਆ। ਬਣੂਗਾ ਕਿਵੇਂ ਯਾਰ ਬਾਈ? ਟੂਰਨਾਮੈਂਟ ਤੇ ਜਿਹੜੇ ਜਿਹਦਾ ਜ਼ਿਆਦਾ ਹੱਕ ਬਣਦਾ, ਸਭ ਤੋਂ ਕਬੱਡੀ ਖਿਡਾਰੀਆਂ ਦਾ ਹੱਕ ਬਣਦਾ ਵੀ ਹਾਂ ਇਹ ਬੰਦੇ ਹੱਡ ਤੜਵਾਉਂਦੇ ਆ, ਮਨੋਰੰਜਨ ਕਰਦੇ ਆ ਹਨਾ ਦਰਸ਼ਕਾਂ ਦਾ, ਤੇ ਆਪਣਾ ਮੇਲਾ ਬਣਾਉਂਦੇ ਆ, ਉਹਨਾਂ ਦੇ ਪੱਲੇ ਕੱਖ ਨਹੀਂ ਪੈਂਦਾ ਵੀ। ਕਬੱਡੀ ਦੇ ਨਾਂ ਤੇ ਸਾਰੀ ਜਨਤਾ ਜਿਹੜੀ ਪੈਸੇ ਬਣਾਉਂਦੀ ਆ, ਸਾਰੇ ਹੀ ਹਰ ਇੱਕ ਫੀਲਡ ਦਾ ਬੰਦਾ ਕਬੱਡੀ 'ਚ ਆ ਕੇ ਪੈਸੇ ਬਣਾ ਜਾਂਦਾ। ਕਈ ਟੀਮਾਂ ਬਣਾ ਕੇ ਵੀ ਪੈਸੇ ਬਣਾਏ ਜਾਂਦੇ ਆ ਜਿਹੜੇ ਕਦੇ ਆਪ ਨਹੀਂ ਖੇਡੇ ਹੁੰਦੇ ਬਾਈ। ਪਰ ਕਬੱਡੀ ਖਿਡਾਰੀ ਨੂੰ ਭਰਾਵੋ ਬੜਾ ਬੁਰਾ ਹਾਲ ਕਰਿਆ ਪਿਆ ਯਾਰ ਤੁਹਾਨੇ। ਇਹੋ ਜਿਹੇ ਟੂਰਨਾਮੈਂਟ ਕਰਾਉਣ ਦਾ ਕੋਈ ਫਾਇਦਾ ਨਹੀਂ ਬਈ। ਅੱਗੇ ਤੋਂ ਬਈ ਅਸੀਂ ਹੁਣ ਤਾਂ ਮੈਂ ਦੇਖ ਇਕੱਲਾ ਬੋਲ ਰਿਹਾ ਵੀਡੀਓ 'ਚ, ਸਾਡੀ ਸਾਰੀ ਟੀਮ, ਹੋਰ ਵੀ ਸਾਡੇ ਭਰਾ ਜਿਹੜੇ ਸਾਡੇ ਨਾਲ ਸਾਡਾ ਸਾਥ ਦੇਣਗੇ, ਟੂਰਨਾਮੈਂਟ ਬਾਰੇ ਬੋਲਿਆ ਕਰਾਂਗੇ ਵੀ ਜਿਹੜੇ ਟੂਰਨਾਮੈਂਟ ਤੇ ਇਦਾਂ ਹਾਲ ਹੋਇਆ ਕਰੂਗਾ, ਵੀ ਆਹ ਫਲਾਣੇ ਪਿੰਡ ਗਏ ਸੀ, ਉਹਨਾਂ ਨੇ ਆਹ ਕੁਛ ਕਰਿਆ। ਭਰਾ ਬਣ ਕੇ ਟੂਰਨਾਮੈਂਟ ਵੀਰੇ ਸਹੀ ਤਰੀਕੇ ਨਾਲ ਕਰਾਉਣ ਲੱਗ ਜਾਓ, ਰੂਲਾਂ ਦੇ ਮੁਤਾਬਕ। ਜਿੰਨੇ ਲਈ ਤੁਹਾਡੇ ਲਈ ਪੈਸੇ, ਟੀਮਾਂ ਉਨੀਆਂ ਕਰ ਲਓ। ਜੇ ਤੁਹਾਨੇ 21-15 ਨਾਮ ਰੱਖਣਾ ਹੈ, 8 ਟੀਮਾਂ ਬਈ 3-3 ਹਜ਼ਾਰ ਦੇ ਕੇ ਛੋਟੀਆਂ ਬੁਲਾ ਲਓ, 21-15 ਨਾਮ ਖੇਡਣਗੇ, ਵਧੀਆ ਟੌਪ ਦੇ ਮੈਚ ਹੋਣਗੇ। ਜੇ ਤੁਹਾਡੇ ਕੋਲ ਬਜਟ ਜ਼ਿਆਦਾ ਲੱਖ 75 ਰੱਖ ਲਓ, ਫਿਰ ਬਈ ਤੁਸੀਂ ਆਪਣਾ ਜਿੰਨਾ ਬਜਟ ਆ ਉਨੀਆਂ ਟੀਮਾਂ ਕਰ ਲਓ। ਪਰ ਐਂ ਤਾਂ ਨਹੀਂ ਵੀ ਸਾਡੇ ਤੋਂ ਪੈਸੇ ਇਕੱਠੇ ਕਰਕੇ ਸ਼ਾਮ ਨੂੰ ਸਾਨੂੰ ਇਹ ਫਸਟ ਸੈਕਿੰਡ ਦੇਤਾ, ਮੁੜ ਕੇ ਸਾਰੀਆਂ ਟੀਮਾਂ ਪਿੱਛੇ ਪਿੱਛੇ ਫਿਰ ਰਹੀਆਂ ਨੇ, ਬਾਈ ਸਾਡੀ ਐਂਟਰੀ ਮੋੜ ਦਿਓ, ਬਾਈ ਸਾਡੀ ਐਂਟਰੀ ਮੋੜ ਦਿਓ। ਜਿਹੜੇ ਕਬੱਡੀ ਖਿਡਾਰੀਆਂ ਨੇ ਤੁਹਾਡਾ ਮੇਲਾ ਬਣਾਇਆ ਹੈ, ਰੌਣਕ ਲਾ ਰੱਖੀ ਆ ਗਰਾਊਂਡ 'ਚ, ਉਹ ਤੁਹਾਡੀਆਂ ਮਿੰਨਤਾਂ ਕਰਦੇ ਨੇ ਯਾਰ, ਚੰਗਾ ਲੱਗਦਾ ਇਹ? ਭਰਾ ਬਣ ਕੇ ਯਾਰ ਸਾਰੇ ਵੀਰੇ ਸਾਥ ਦਿਓ ਕਬੱਡੀ ਵਾਲਿਓ। ਜਿਹੜੇ ਟੂਰਨਾਮੈਂਟ ਵੀਰੇ ਨਹੀਂ ਖਰਚਾ ਦਿੰਦੇ, ਉੱਥੇ ਵੀਰੇ ਜਾਣਾ ਬੰਦ ਕਰ ਦਿਓ। ਭਰਾ ਬਣ ਕੇ ਇੱਕ ਵੀ ਟੀਮ ਨਾ ਜਾਏ ਯਾਰ। ਜਿਹੜੇ ਟੂਰਨਾਮੈਂਟ ਤੇ ਪਲੇਅਰ ਨੂੰ ਖਰਚਾ ਨਹੀਂ ਮਿਲਦਾ, ਉਹ ਟੂਰਨਾਮੈਂਟ ਤੇ ਇੱਕ ਵੀ ਟੀਮ ਨਾ ਜਾਏ।
ਕੀ ਫਾਇਦਾ ਵੀ, ਕੀ ਕਰੂ ਬੰਦਾ? ਫੇਰ ਕਹਿ ਜਾਂਦੇ ਆ ਕਿ ਜੀ ਪਹਿਲਾਂ ਖਿਡਾਰੀ ਹੁੰਦੇ ਸੀ, ਹੁਣ ਵਾਲੇ ਤਾਂ ਲਾਲਚ ਕਰਦੇ ਨੇ। ਲੈ ਹੱਦ ਹੈ। ਉਹ ਸਾਡੇ ਘਰੇ ਪਰਿਵਾਰ ਨਹੀਂ ਹੈਗੇ, ਸਾਡੇ ਮਾਂ ਪਿਓ ਜਵਾਕ, ਉਹ ਕੀ ਕਰਨਗੇ? ਹੈਂ, ਸ਼ੌਂਕ ਹੀ ਪੁਗਾਈ ਜਾਣਾ ਸਾਰੀ ਜ਼ਿੰਦਗੀ, ਪੈਸਾ ਨਹੀਂ ਕਮਾਉਣਾ। ਭਰਾ ਬਣ ਕੇ ਯਾਰ, ਟੂਰਨਾਮੈਂਟ ਵਾਲੇ ਭਰਾਵਾਂ ਨੂੰ ਬੇਨਤੀ ਹੈ, ਕਮੇਟੀਆਂ ਨੂੰ, ਜੇ ਤੁਹਾਡੇ ਕੋਲ ਬਜਟ ਨਹੀਂ ਹੁੰਦਾ ਬਈ ਨਾ ਕਰਾਇਆ ਕਰੋ, ਪਰ ਯਾਰ ਇਹੋ ਜਿਹਾ ਟੂਰਨਾਮੈਂਟ ਨਾ ਕਰਾਇਆ ਕਰੋ ਵੀ ਯਾਰ ਪਲੇਅਰ ਦਾ ਜਮੀ ਤੁਸੀਂ ਜਲੂਸ ਕੱਢ ਦਿੰਦੇ ਹੋ। 4-5 ਹਜ਼ਾਰ ਰੁਪਈਆ ਲਾ ਕੇ ਬੰਦਾ ਮੁੜ ਆਉਂਦਾ। ਟੀਮ ਦੇ ਵਿੱਚ 4-5 ਹਜ਼ਾਰ ਨਾ ਸਾਰੀ ਟੀਮ ਨਹੀਂ ਲਾਇਆ ਕਰਦੀ, ਵਿੱਚ ਮਾਤੜ ਬੰਦੇ ਹੁੰਦੇ ਆ ਜਮਾਂ ਹੀ, ਜਿਨ੍ਹਾਂ ਨੂੰ ਆਪਾਂ ਕਹਿ ਵੀ ਨਹੀਂ ਸਕਦੇ। ਦੋ ਤੋਂ ਤਿੰਨ ਬੰਦੇ ਖਰਚਾ ਕਰਦੇ ਹੁੰਦੇ ਆ ਟੀਮ 'ਚ, 5-7 ਹਜ਼ਾਰ ਲੱਗ ਜਾਂਦਾ ਇਕੱਲੇ ਇਕੱਲੇ ਨੂੰ, 1500 2000 ਰੁਪਈਆ ਆ ਜਾਂਦਾ। ਕੀ ਕਰੂ ਬੰਦਾ? ਇੱਕ ਮੈਚ ਖੇਡੂ, ਦੋ ਖੇਡੂਗਾ, ਤੀਜੇ ਨੂੰ ਤਾਂ ਘਰ ਦੇ ਕਹਿਣਗੇ ਤੂੰ ਭਰਾਵਾ ਟਿਫਨ ਚੱਕ, ਆਪਣਾ ਕੰਮ ਕਰ। ਬਾਈ ਬਣ ਕੇ ਹਨਾ ਵੀਡੀਓ ਸ਼ੇਅਰ ਕਰ ਦਿਓ ਤੇ ਜਰੂਰ ਯਾਰ ਗੌਰ ਕਰਿਓ ਇਹਨਾਂ ਚੀਜ਼ਾਂ ਤੇ। ਤੇ ਪਲੇਅਰਾਂ ਨੂੰ, ਵੀਰਾਂ ਨੂੰ ਬੇਨਤੀ ਆ, ਸਾਰੇ ਵੀਰੇ ਇਕੱਠੇ ਹੋ ਬੋਲਿਆ ਕਰੋ ਯਾਰ। ਸੀਨੀਅਰ ਪਲੇਅਰਾਂ ਨੂੰ ਵੀ ਬੇਨਤੀ ਆ, ਭਰਾ ਬਣ ਕੇ ਤੁਸੀਂ ਵੀ ਸਾਥ ਦਿਆ ਕਰੋ, ਫੇਰ ਹੀ ਆਪਣੀ ਥੋੜ੍ਹੀ ਕਬੱਡੀ 'ਚ ਸੁਧਾਰ ਆਉਣਾ ਹਨਾ। ਟੂਰਨਾਮੈਂਟਾਂ 'ਤੇ ਥੋੜ੍ਹਾ ਮੋਟਾ ਕੋਈ ਫਰਕ ਪਊ 5-10% ਹਨਾ। ਠੀਕ ਹੈ ਵੀਰੇ, thank you, ਧੰਨਵਾਦ ਜੀ। ਵੀਡੀਓ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਆਪਣੀ ਰਾਏ ਵੀ ਜ਼ਰੂਰ ਦਿਓ। ਅੱਜ ਕੱਲ੍ਹ ਵੀਰੇ ਸਿਸਟਮ ਚੱਲ ਰਿਹਾ ਕਬੱਡੀ ਦਾ, ਜਿਹੜੇ ਭਰਾ ਟੂਰਨਾਮੈਂਟ ਕਰਾਉਂਦੇ ਆ ਹਨਾ, ਕਈ ਤਾਂ ਬਹੁਤ ਵਧੀਆ ਟੂਰਨਾਮੈਂਟ ਕਰਾਉਂਦੇ ਜਿਹੜੇ ਸਾਲੋਂ ਸਾਲ ਪੁਰਾਣੇ ਚੱਲਦੇ ਆ ਰਹੇ ਆ।